ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆ। ਗੱਲ ਕਰਦੇ ਆ ਅੰਮ੍ਰਿਤਸਰ ਦੇ ਵਿੱਚ ਕ੍ਰਾਈਮ ਦੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਗੁ- ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਅੰਮ੍ਰਿਤਸਰ ਸਿਵਲ ਲਾਈਨ ਥਾਣੇ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਨਜਾਇਜ਼ ਇੱਕ ਪਿਸਟਲ, ਬੱਤੀ ਬੋਰ ਦੀ ਪਿਸਟਲ ਅਤੇ ਜਿੰਦਾ ਰੌਂਦ ਦੇ ਸਮੇਤ ਇੱਕ ਨੌਜਵਾਨ ਨੂੰ ਜਿਹੜਾ ਕਾਬੂ ਕੀਤਾ ਗਿਆ। ਤੁਹਾਨੂੰ ਜਦ ਇਹ ਵੀ ਗੱਲ ਤੁਹਾਨੂੰ ਦੱਸ ਦਈਏ ਕਿ ਅ, ਪੁਲਿਸ ਵੱਲੋਂ ਪੁਖਤਾ ਜਿਹੜੀ ਇਸ ਜਿਹੜੀ ਰਿਪੋਰਟ ਸੀਗੀ ਉਹਨਾਂ ਕੋਲ, ਔਰ ਨਾਵਲਟੀ ਚੌਂਕ ਦੇ ਵਿੱਚ ਨਾਕਾ ਲਗਾ ਕੇ ਜਿਹੜੇ ਪੁਲਿਸ ਵੱਲੋਂ ਜਿਹੜਾ ਉੱਥੇ ਉਸ ਨੂੰ ਰੋਕਣ ਦੀ ਜਿਹੜੀ ਆ ਉਹ ਤਿਆਰੀ ਕੀਤੀ ਜਾ ਰਹੀ ਸੀ, ਔਰ ਉਹ ਨੌਜਵਾਨ ਜਦੋਂ ਉਸ ਏਰੀਆ ਦੇ ਵਿੱਚ ਆਉਂਦਾ ਤਾਂ ਕੋਰਟ ਰੋਡ ਦੇ ਉੱਤੇ ਜਿਹੜਾ ਉਸ ਨੌਜਵਾਨ ਨੂੰ ਅਰੈਸਟ ਕਰ ਲਿੱਤਾ ਜਾਂਦਾ ਆ। ਮਾਨਯੋਗ ਅਦਾਲਤ ਵਿੱਚ ਦੋ ਦਿਨ ਦਾ ਜਿਹੜਾ ਰਿਮਾਂਡ ਪੁਲਿਸ ਵੱਲੋਂ ਹਾਸਲ ਕੀਤਾ ਗਿਆ ਹੈ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਦੇ ਉੱਤੇ ਪਹਿਲਾਂ ਵੀ ਰਾਜਸਥਾਨ, ਪੰਜਾਬ ਦੇ ਵਿੱਚ ਜਿਹੜੇ ਆ ਉਹ ਤਿੰਨ ਮੁਕੱਦਮੇ ਆਲਰੇਡੀ ਸਨੈਚਿੰਗ ਦੇ, ਅ, ਲੁੱਟਾਂ ਖੋਹਾਂ ਦੇ ਔਰ ਨਜਾਇਜ਼ ਅਸਲੇ ਦੇ ਜਿਹੜੇ ਆ ਪਰਚੇ ਦਰਜ ਹਨ। ਹੁਣ ਪੁਲਿਸ ਵੱਲੋਂ ਇਹ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਆ ਖੁਲਾਸੇ ਹੋ ਸਕਦੇ ਹਨ।
ਓਕੇ, ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਵੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਕੀ ਮਾਮਲਾ ਜੀ ਇਹ?
ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਿਵਲ ਲਾਈਨ ਵਿਖੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਾਡੇ ਵੱਲੋਂ ਅ, ਇਸ ਤੋਂ ਇਲਾਵਾ ਜੋ paramilitary forces, F S T, S S T ਟੀਮਾਂ ਵੱਲੋਂ ਇਲਾਕੇ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਸਰਚ ਆਪਰੇਸ਼ਨ ਚਲਾਏ ਜਾਂਦੇ ਹਨ, ਜਿਸ ਦੇ ਤਹਿਤ ਸਤਾਰਾਂ ਤਰੀਕ ਨੂੰ ਏਐਸਆਈ ਜਤਿੰਦਰ ਸਿੰਘ ਤੇ ਉਹਨਾਂ ਦੀ ਪਾਰਟੀ ਅ, ਕੋਟ ਰੋਡ ਤੇ ਅ, ਗਸ਼ਤ ਕਰ ਰਹੀ ਸੀ, ਜਦੋਂ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲਦੀ ਹੈ ਕਿ ਅ, ਰਣਜੀਤ ਸਿੰਘ ਪੁੱਤਰ ਸ- ਅ, ਸਰਵਣ ਸਿੰਘ ਵਾਸੀ ਕਰਤਾਰਪੁਰ ਜਲੰਧਰ, ਜੋ ਕਿ ਹਾਲ ਆਪਣੇ ਸਹੁਰਾ ਪਰਿਵਾਰ ਮਾਲ ਰੋਡ ਅ, ਦੇ ਨਾਲ ਰਹਿ ਰਿਹਾ ਵਾ। ਇਹ ਇਨਫੋਰਮੇਸ਼ਨ ਮਿਲੀ ਸੀ ਕਿ ਇਸ ਕੋਲ ਨਜਾਇਜ਼ ਪੁਆਇੰਟ ਥ੍ਰੀ ਟੂ ਪਿਸਟਲ ਆ, ਜਿਸ ਦੀ ਇਹ ਦੁਰ- ਦੁਰਵਰਤੋਂ ਕਰਕੇ ਲੁੱਟਾਂ ਖੋਹਾਂ ਨੂੰ ਅੰਜਾਮ, ਪਹਿਲਾਂ ਵੀ ਉਹਦੇ ਖਿਲਾਫ ਕਾਫੀ ਮੁਕੱਦਮੇ ਨੇ, ਤੇ ਇਸ ਕੋਲੋਂ ਅਗਰ ਇੱਥੇ ਨਾਕਾ ਲਗਾ ਕੇ ਸਰਚ ਕੀਤੀ ਜਾਵੇ ਤਾਂ ਇਸ ਕੋਲੋਂ ਇਹ ਪਿਸਟਲ ਬਰਾਮਦ ਹੋ ਸਕਦਾ ਵਾ। ਜਿਸ ਤੋਂ ਬਾਅਦ ਸਾਡੀ ਪਾਰਟੀ ਨੇ ਕੋਟ ਰੋਡ ਤੇ ਇੱਕ ਨਾਕਾ ਲਗਾਇਆ ਹੋਇਆ ਸੀ। ਜਦੋਂ ਇਹ ਦੋਸ਼ੀ ਅ, ਅ, ਆਪਣੇ ਅ, ਇੱਥੇ ਆਉਂਦਾ ਵਾ ਤਾਂ ਸਾਡੀ ਪਾਰਟੀ ਵੱਲੋਂ ਸਰਚ ਕੀਤੀ ਜਾਂਦੀ ਹੈ, ਤਾਂ ਇਸ ਕੋਲੋਂ ਇੱਕ ਬੱਤੀ ਬੋਰ ਦਾ ਨਾਜਾਇਜ਼ ਪਿਸਟਲ ਤੇ ਨਾਲ ਇੱਕ ਜਿੰਦਾ ਰੌਂਦ ਇਸ ਕੋਲੋਂ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਇਸ ਨੂੰ ਅਰੈਸਟ ਕਰਕੇ ਅਸੀਂ ਅ, ਇਸ ਦੇ ਖਿਲਾਫ ਅਧੀਨ ਧਾਰਾ ਪੱਚੀ ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਦਰਜ ਰਜਿਸਟਰ ਕੀਤਾ ਵਾ ਤੇ ਮੁਕੱਦਮਾ ਦਰਜ ਕਰਕੇ ਇਸ ਦਾ ਦੋ ਦਿਨ ਦਾ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਜਾਰੀ ਹੈ ਜੀ।
ਸਰ, ਕੀ ਕਰਦਾ ਕੀ ਸੀ, ਕਾਹਦੇ ਪਰਚੇ ਸੀ ਇਹਦੇ ਰਾਜਸਥਾਨ ਦੇ?
ਜੋ ਜੀ ਦੋਸ਼ੀ ਦਾ ਹੁਣ ਤੱਕ ਦਾ ਸਾਰਾ ਅਸੀਂ ਪੁਰਾਣਾ ਰਿਕਾਰਡ ਖੋਲ੍ਹਿਆ ਵਾ, ਇਹ ਕਾਫੀ ਵੱਡੇ ਡਕੈਤੀ, ਲੁੱਟਾਂ ਖੋਹਾਂ, ਸਨੈਚਿੰਗ ਤੇ ਇਸ ਤਰੀਕੇ ਦੇ ਇਸ ਦੇ ਖਿਲਾਫ ਮੁਕੱਦਮੇ ਦਰਜ ਹੈ। ਜਿਵੇਂ ਕਿ ਇਸ ਦੇ ਖਿਲਾਫ ਰਾਜਸਥਾਨ ਸੀਕਰ ਵਿਖੇ ਇੱਕ ਤਿੰਨ ਸੌ ਪਚਾਨਵੇਂ, ਤਿੰਨ ਸੌ ਤੇਤੀ ਲੁੱਟ ਖੋਹ ਦਾ ਮੁਕੱਦਮਾ ਦਰਜ ਹੈ। ਇੱਕ ਜਲੰਧਰ ਦਿਹਾਤੀ ਜਿਸ ਦੇ ਖਿਲਾਫ ਸਨੈਚਿੰਗ ਦਾ ਪਰਚਾ ਦਰਜ ਹੈ। ਇੱਕ ਸੰਗਨੇਰ ਸਦਰ ਰਾਜਸਥਾਨ ਦੇ ਵਿੱਚ ਵੀ ਇਸ ਦੇ ਖਿਲਾਫ ਤਿੰਨ ਸੌ ਬਾਨਵੇਂ ਲੁੱਟ ਦਾ ਪਰਚਾ ਦਰਜ ਹੈ। ਸੋ ਇਹ ਜੋ ਇਹਨਾਂ ਦਾ ਜਿਸ ਗੈਂਗ ਦਾ ਇਹ ਮੈਂਬਰ ਆ, ਇਹ ਗੈਂਗ ਪੂਰੇ bharat ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਹੈ। ਖਾਸ ਤੌਰ ਤੇ ਸਾਡੀਆਂ ਜੋ ਨੇਬਰਿੰਗ ਸਟੇਟਸ ਹੈ, ਰਾਜਸਥਾਨ, ਇਸ ਤੋਂ ਇਲਾਵਾ ਹਰਿਆਣਾ, punjab ਦੇ ਵਿੱਚ ਇਹ ਬਹੁਤ ਸਰਗਰਮ ਆ। ਇਹ ਅਲੱਗ-ਅਲੱਗ ਜਗ੍ਹਾ ਤੇ ਕਾਰਾਂ ਦੀ ਖੋਹ ਕਰਨੀ, ਲੁੱਟ ਕਰਨੀ, ਇਸ ਦੇ ਵਿੱਚ ਕਾਫੀ ਇਸ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹੈ। ਸੋ ਇਹ ਬਹੁਤ ਵੱਡੇ ਗਰੋਹ ਦਾ ਇੱਕ ਪਾਰਟ ਹੈ। ਇਸ ਨੂੰ ਅਸੀਂ ਅਰੈਸਟ ਕਰਕੇ ਇਸ ਦਾ ਦੋ ਦਿਨ ਦਾ ਰਿਮਾਂਡ ਲਿਆ ਵਾ। ਇਸ ਨੂੰ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਇਸ ਦੇ ਜੋ ਗਰੋਹ ਦੇ ਹੋਰ ਸਰਗਨਾ ਨੇ, ਉਹਨਾਂ ਨੂੰ ਵੀ ਅਰੈਸਟ ਕੀਤਾ ਜਾਊਗਾ ਤੇ ਇਹਨਾਂ ਕੋਲੋਂ ਹੋਰ ਵੀ ਵੱਡੇ ਹਥਿਆਰਾਂ ਦੀ ਬਰਾਮਦਗੀ ਹੋ ਸਕਦੀ ਹੈ।
ਇਹ ਇਹ ਨਕਲੀ ਹੈ ਨਕਲੀ ਹੈ ਜਿਹੜਾ ਪਿਸਟਲ ਹੈ ਕਿ ਅਸਲੀ ਹੈ?
ਸਰ, ਨਸ਼ੇ ਦੇ ਕੋਈ ਆਦੀ ਹੈਗੇ?
ਨਹੀਂ ਨਹੀਂ ਜੀ, ਅਸਲੀ ਪਿਸਟਲ ਆ ਜੀ, ਇਹ ਵਰਕਿੰਗ ਪਿਸਟਲ ਹੈ ਤੇ ਜੋ ਇਹ ਪਿਸਟਲ ਹੈ ਜੀ, ਅਸੀਂ ਅ, ਇਸ ਦੇ ਐਨਾਲਿਸਿਸ ਲਈ ਐਫ ਐਸ ਐਲ ਭੇਜਾਂਗੇ, ਉੱਥੇ ਇਸ ਦੀ ਵਰਕਿੰਗ ਕੰਡੀਸ਼ਨ ਦੇਖੀ ਜਾਊਗੀ। ਬਟ ਹਾਲ ਦੀ ਘੜੀ ਇਹ ਬਿਲਕੁਲ ਅਸਲੀ ਪਿਸਟਲ ਹੈ ਜੋ ਇਸ ਕੋਲੋਂ ਬਰਾਮਦ ਹੋਇਆ ਤੇ ਅਸਲੀ ਇੱਕ ਜਿੰਦਾ ਰੌਂਦ ਵੀ ਬਰਾਮਦ ਹੋਇਆ।
ਜੀ ਸਰ, ਕੋਈ ਨਸ਼ੇ ਦੇ ਆਦੀ ਹੈਗੇ?
ਬਿਲਕੁਲ ਜੀ, ਮੈਡੀਕਲ ਕਰਵਾਇਆ ਗਿਆ ਵਾ, ਨਸ਼ੇ ਦਾ ਵੀ ਥੋੜ੍ਹਾ ਬਹੁਤ ਆਦੀ ਹੈ। ਬਟ ਜੋ ਇਸ ਦੀ ਹਿਸਟਰੀ ਹੈ, ਜੋ ਰਿਕਾਰਡ ਹੈ ਇਸ ਦਾ ਪੁਰਾਣਾ, ਜੋ ਕਿ ਅਲੱਗ-ਅਲੱਗ ਇਸ ਦੇ ਤਿੰਨ ਚਾਰ ਪਰਚੇ ਲੁੱਟਾਂ ਖੋਹਾਂ ਦੇ ਬਰਾਮਦ ਆ, ਜੋ ਕਿ ਸਾਰੇ ਵੱਡੀਆਂ ਲੁੱਟਾਂ ਖੋਹਾਂ ਵਾਲੇ ਹੀ ਮੁਕੱਦਮੇ ਇਸ ਦੇ ਖਿਲਾਫ ਦਰਜ ਨੇ।
ਸਰ, ਵੈਪਨ ਜਿਹੜਾ ਹੈਗਾ ਉਹਦੇ ਨਾਲ ਸਿਰਫ ਡਰਾਵਾ ਦੇ ਕੇ ਕਰਦੇ ਸੀ ਇਸ ਤਰੀਕੇ ਦਾ ਕੰਮ ਜਾਂ ਫਿਰ ਕੋਈ ਕ੍ਰਿਮੀਨਲ ਕੇਸ ਵੀ ਕੋਈ ਇਹਦੇ ਤੇ ਹੈਗਾ?
ਜੋ ਇਸ ਦੇ ਜੋ ਮੁਕੱਦਮੇ ਨੇ ਜੀ, ਜਿੰਨੇ ਵੀ ਮੁਕੱਦਮੇ ਇਸ ਦੇ ਖਿਲਾਫ ਦਰਜ ਨੇ, ਉਹਨਾਂ ਦੇ ਵਿੱਚ ਆਰਮਜ਼ ਐਕਟ ਵੀ ਲੱਗਾ ਹੋਇਆ ਵਾ। ਮਤਲਬ ਜੋ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ, ਉਸ ਦੇ ਵਿੱਚ ਹਥਿਆਰ ਦੇ ਬਲ ਤੇ ਕੀਤੀਆਂ ਨੇ। ਸੋ ਇਸ ਕਰਕੇ ਹਥਿਆਰ ਦੀ ਇਹ ਦੁਰਵਰਤੋਂ ਕਰਦੇ ਸਨ ਤੇ ਸਾਨੂੰ ਇਨਪੁਟ ਸੀਗੇ ਵੀ ਇੱਥੇ ਵੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ।
ਤੇ ਸਰ ਲੈ ਕੇ
ਬਟ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਸ ਨੂੰ, ਬਿਫੋਰ ਕਿ ਇਹ ਕੋਈ ਵਾਰਦਾਤ ਨੂੰ ਅੰਜਾਮ ਦਿੰਦਾ, ਇੱਕ ਬਹੁਤ ਵੱਡਾ ਪ੍ਰੀਵੈਂਟਿਵ ਐਕਸ਼ਨ ਕੀਤਾ ਵਾ ਤੇ ਇਹ ਵਾਰਦਾਤ ਨੂੰ, ਬੜੀਆਂ ਵਾਰਦਾਤਾਂ ਨੂੰ ਰੋਕਿਆ ਵਾ।
ਤੇ ਸਰ, ਲੈ ਕੇ ਕਿੱਥੋਂ ਆ ਰਹੇ ਨੇ ਜੀ ਇਹ ਵੈਪਨ? ਜਿਸ ਤਰ੍ਹਾਂ ਤੁਹਾਡਾ ਦੱਸਿਆ ਰਿਹਾ ਪਹਿਲਾਂ ਵੀ ਇਹਦੇ ਉੱਪਰ ਪਰਚੇ ਦਰਜ ਨੇ, ਤਾਂ ਵੈਪਨ ਦੇ ਨੋਕ ਦੇ ਉੱਪਰ ਹੀ ਇਹਨਾਂ ਦੇ ਵੱਲੋਂ ਲਗਾਤਾਰ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ। ਇਲੈਕਸ਼ਨ ਦੇ ਦਰਮਿਆਨ ਉਹ ਵੀ ਸਰ।
ਸਰ, ਵੈਪਨ ਸਰ, ਵੈਪਨ ਕਿੱਥੋਂ ਆਇਆ
ਜੋ ਇਹ ਵੈਪਨ ਹੈ, ਜਿਸ ਦਾ ਦੋ ਦਿਨ ਦਾ ਰਿਮਾਂਡ ਲਿਆ ਗਿਆ ਸੀ, ਇਸ ਦੇ ਵਿੱਚ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਗਈ ਹੈ। ਜਿਸ ਬੰਦੇ ਦਾ ਇਸਨੇ ਨਾਮ ਲਿਆ, ਉਹ ਅਸੀਂ ਤੁਹਾਨੂੰ ਉਜਾਗਰ ਨਹੀਂ ਕਰ ਸਕਦੇ ਕਿਉਂਕਿ ਸਾਡਾ ਆਪਰੇਸ਼ਨ ਹਜੇ ਔਨ the ਵੇ ਹੈ। ਸੋ ਬਹੁਤ ਜਲਦੀ ਅਸੀਂ ਉਸ ਬੰਦੇ ਨੂੰ ਵੀ ਅਰੈਸਟ ਕਰਕੇ ਇਸ ਮੁਕੱਦਮੇ ਦੇ ਵਿੱਚ ਅਰੈਸਟ ਵੀ ਕਰਾਂਗੇ। ਇਸ ਤੋਂ ਇਲਾਵਾ ਜੋ ਉਸ ਕੋਲੋਂ ਹੋਰ ਸਾਨੂੰ ਕਾਫੀ ਵੈਪਨ ਰਿਕਵਰ ਹੋਣ ਦੀ ਉਮੀਦ ਹੈ, ਜੋ ਕਿ ਆਪਰੇਸ਼ਨ ਹਜੇ ਚੱਲ ਰਿਹਾ ਜੀ।
ਸਰ, ਇਹ ਤੇ ਜਿਹਦੇ ਨਾਲ ਵਿਆਹ ਸੀ, ਉਹਦੇ ਨਾਲ ਵਿਆਹ ਕੇ ਰਹਿ ਸੀ ਕੀ?
ਸਰ ਕਿਸ ਜਗ੍ਹਾ ਤੋਂ?
ਕੀ?
ਬਿਲਕੁਲ ਜੀ, ਜੋ ਇਸ ਦਾ ਜੋ ਜਿਵੇਂ ਦੱਸਿਆ ਕਿ ਹਾਲ ਇਹ ਮਾਲ ਰੋਡ ਤੇ ਹੀ ਕਿਰਾਏ ਦੇ ਮਕਾਨ 'ਚ ਰਹਿ ਰਿਹਾ ਵਾ। ਅਸਲ ਵਿੱਚ ਇਸ ਦਾ ਜੋ ਇਸ ਦੀ ਮੈਰਿਜ ਆ, ਉਹ ਅੰਮ੍ਰਿਤਸਰ ਦੇ ਵਿੱਚ ਹੋਈ ਹੈ ਤੇ ਹਾਲ ਇਹ ਆਪਣੇ ਪਰਿਵਾਰ ਦੇ ਨਾਲ, ਆਪਣੀ ਘਰ ਵਾਲੀ ਦੇ ਨਾਲ ਇੱਥੇ ਮਾਲ ਰੋਡ ਤੇ ਟਿਕਾਣਾ ਇਸਨੇ ਬਣਾਇਆ ਹੋਇਆ ਸੀ। Thank you.
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel ਔਰ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਬੈਲ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।